ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਬਸ ਤੁਰਨਾ, ਚੱਲੇ ਆ ਭਗੌਰ ਸਾਹਿਬ ਨੂੰ ਥੋੜੇ ਟਾਈਮ ਤੱਕ। ਛੇ ਪੰਤਾਲੀ ਹੋ ਗਏ, ਬਸ ਚੱਲੇ ਆ। ਤੇ ਸਵੇਰੇ ਸਵੇਰੇ ਫਾਰਮ ਤੇ ਆ ਕੇ ਦਵਾਈ ਦਵਾਈ ਸਮਝਾ ਸਮਝਾਤੀ ਸਾਰੀ, ਤੇ ਕੰਮ ਕੁਮ ਸਾਰਾ ਓਕੇ ਦੀ ਰਿਪੋਰਟ ਹੋ ਗਿਆ। ਬੰਦਿਆਂ ਨੇ ਕਰੀ ਜਾਣਾ, ਸਪਰੇਅ ਕਰਨ ਲੱਗਿਆ। ਤੇ ਆਹ ਗਾਡਰ ਲਾ ਦਈਏ। ਉਹ ਜਿਹੜਾ ਆਪਾਂ ਕਮਰਾ ਪਾਉਂਦੇ ਨਾ, ਉਹ 'ਤੇ ਆਪਾਂ ਗਾਡਰ ਰੱਖ ਕੇ ਉਹ ਜਿਹੜੀਆਂ ਲਾਲ ਸਲੇਟਾਂ ਹੁੰਦੀਆਂ ਨੇ ਉਹ ਪਾਉਣੀਆਂ ਨੇ ਆਪਾਂ ਉਹਦੇ ਤੇ, ਕਿਉਂਕਿ ਆਪਾਂ ਖਰਚੇ ਤੋਂ ਬਚਾ ਲਈਦਾ ਜਿੱਧਰੋਂ ਬਚਦਾ, ਠੀਕ ਨੀ? ਉਹ ਸਲੇਟਾਂ ਬਹੁਤ ਕੰਮ ਦਿੰਦੀਆਂ। ਸਲੇਟਾਂ ਪਾ ਕੇ ਉੱਤੇ ਰੱਖ ਦੇਣਾ, ਉੱਤੇ ਰੱਖ ਦੇਣੀਆਂ ਨੇ, ਉੱਤੇ ਫਰਸ਼ ਲਾ ਦੇਣਾ ਆਪਾਂ ਸਲੇਟਾਂ ਪਾ ਕੇ, ਹਨਾ। ਤੇ ਆਪਣੇ ਕੋਲ ਗਾਡਰ ਘਰ ਦੇ ਹੀ ਪਏ ਸੀ ਸਾਰੇ, ਤੇ ਗਾਡਰ ਗਾਡਰਾਂ ਨੂੰ ਥੱਲੇ ਤਾੜਾਂ ਜਿਹੀਆਂ ਲਵਾਤੀਆਂ ਵੀ ਕੋਈ ਦਿੱਕਤ ਨਾ ਆਵੇ, ਵੀ ਦਬੇ ਦੁਬੇ ਨਾ ਕੋਈ ਵੀ ਗਾਡਰ। ਤੇ ਆਹ ਦੇ ਗਾਡਰਾਂ ਨੂੰ ਤਾੜਾਂ ਲਵਾਤੀਆਂ ਸਾਰਿਆਂ ਨੂੰ ਵੀ ਦਬਣ ਨਾ, ਕਿਉਂਕਿ ਗਾਡਰਾਂ ਦੇ ਉੱਤੇ ਹੀ ਉਹ ਚਾਦਰ ਰੱਖ ਹੁੰਦੀਆਂ, ਲਾਲ ਜੀਆਂ ਸਲੇਟਾਂ ਹੁੰਦੀਆਂ। ਤੁਹਾਨੂੰ ਦਿਖਾਊਂਗਾ ਮੈਂ ਜਦੋਂ ਰੱਖਾਂਗੇ ਸਲੇਟਾਂ, ਹਜੇ ਤਾਂ ਲੈ ਕੇ ਆਉਣੀਆਂ ਨੇ। ਆਪਣੇ ਬਹੁਤ ਘੱਟ ਰੇਟ ਤੇ ਮਿਲਦੀਆਂ, ਛੱਤ ਪੈ ਜਾਂਦੀ ਹੈ ਪੂਰੀ ਵਧੀਆ। ਤੇ ਆ ਫਰਸ਼ ਬਣ ਗਿਆ ਪੂਰਾ ਸੋਹਣਾ, ਘੋਲੂਆ ਪੈ ਗਿਆ ਸਾਰੇ ਪਾਸੇ। ਤੇ ਆ ਹਜੇ ਪੱਧਰ ਪੁੱਧਰ ਕਰਨਾ ਵਾ। ਆ ਸਪਰੇਅ ਸਪਰੂ ਕਰਕੇ ਜਿੱਦਣ ਹੁਣ ਬੰਦਿਆਂ ਦਾ ਟਾਈਮ ਹੋਇਆ ਉਦਣ ਕਰਾਂਗੇ। ਆਹ ਦੇ ਇਦਾਂ ਹਰੇਕ ਗਾਡਰ ਨੂੰ ਤਾੜਾਂ ਲਵਾਤੀਆਂ। ਉਹ ਉਹਨੂੰ ਕਹਿ ਦੀ ਤੂੰ ਕਹਿ ਜਵਾਕਾਂ ਨੂੰ ਇੱਧਰ ਨਾ ਆਉਣ ਦਿਓ ਬਸ, ਵੀ ਜਵਾਕ ਨਾ ਆਪਦਾ ਆਉਣ ਇੱਧਰ। ਇਹਨਾਂ ਨੂੰ ਬਾਈ ਚੰਗੀ ਤਰ੍ਹਾਂ ਰਗੜ ਕੇ ਪ੍ਰਾਈਮਰ ਪਿਆ ਵਾ ਇੱਥੇ, ਪ੍ਰਾਈਮਰ ਮਾਰ ਦਿਓ ਬਸ। ਆ ਤੁਹਾਡਾ ਪਲੱਗ ਇੱਥੇ ਲੱਗ ਹੀ ਜਾਣਾ। ਸਾਜੀ ਦੇ ਇਹਨੂੰ ਤਾਂ ਇੱਥੇ ਰੱਖ ਲਾ ਮੱਲਾ ਸਾਈਡ ਤੇ, ਇਹ ਥੋੜੀ ਕਰਨਾ ਉਹ ਇਹ ਨਹੀਂ ਕਰਨਾ ਇਹ। ਹਾਂ, ਇਹ ਤਾਂ ਟੋਟੇ ਹੋ ਗਏ, ਇਹ ਤਾਂ ਜਿੰਨਾ ਲੋਡ ਸੀ ਉਨੇ ਲੱਗ ਗਏ। ਫਰੋਜੂ ਉਹਨੂੰ ਇੱਧਰ ਹੀ ਲੈ ਆ। ਬੰਦੇ ਚੱਲੇ ਸਪਰੇਅ ਕਰਨ, ਮੈਂ ਕਿਹਾ ਪਹਿਲਾਂ ਕੰਮ ਕਰ ਦੋ। ਅੱਜ ਸਪਰੇਅ ਪਹਿਲਾਂ ਤਾਂ ਇੱਥੇ ਕਰਨੀ ਆ, ਇਹ ਤੇ ਹਜੇ ਕੋਈ ਸਪਰੇਅ ਨਹੀਂ ਹੋਈ, ਕਿਉਂਕਿ ਟੈਂਕੀ ਦੇ ਵਿੱਚ ਦੋ ਢਾਈ ਕਿੱਲਿਆਂ ਦਾ ਪਾਣੀ ਹੈਗਾ ਆ, ਤਾਂ ਆਹ ਹੋ ਜੂ ਅੱਧਾ ਕੁ ਕਿੱਲਾ ਆਪਣਾ, ਤੇ ਫਿਰ ਬਾਕੀ ਉੱਧਰ ਰਹਿੰਦਾ ਕਿੱਲਾ ਕੁ, ਉਹ ਹੋ ਕੇ ਚਲੋ ਫਿਰ ਉਦੋਂ ਬਾਅਦ ਆ ਕੇ ਟੈਂਕੀ ਭਰਨਗੇ। ਜਿਹੜਾ ਦੂਜੀ ਸਪਰੇਅ ਸ਼ੁਰੂ ਕਰਨੀ ਆ ਛੱਬੀ ਦੀ, ਉਹਦੀ ਟੈਂਕੀ ਫਿਰ ਆ ਕੇ ਭਰ।
ਆਹ ਦੇ ਇੱਦਾਂ ਆਪਾਂ ਹਰੇਕ ਗਾਡਰ ਨੂੰ ਤਾੜਾਂ ਲਵਾਤੀਆਂ, ਗਾਡਰ ਛੋਟੇ ਸੀਗੇ ਉਹ ਜੋੜ ਲਾਤੇ। ਇਹ ਆਪਣੇ ਕੋਲ ਹੀ ਗਾਡਰ ਪਏ ਸੀ ਘਰ ਦੇ, ਤੇ ਸਾਰੇ ਗਾਡਰ ਲੋਟ ਕਰ ਲਿਆ। ਆਪਾਂ ਲੈਂਟਰ 'ਤੇ ਖਰਚਾ ਨਹੀਂ ਆਉਣ ਦੇਣਾ, ਬਿਨਾਂ ਖਰਚੇ ਤੋਂ ਹੀ ਬਾਹਲੇ ਪੈਸੇ ਨਹੀਂ ਲੱਗਣੇ ਇਹਦੇ 'ਤੇ, ਕਿਉਂਕਿ ਇਸ ਘਰ ਦਾ ਸਮਾਨ ਪਿਆ। ਆਪਣੇ ਕੋਲ ਲਾਲ ਸਲੇਟਾਂ ਵੀ ਬਹੁਤ ਘਰ ਦੀਆਂ ਹੀ ਪਈਆਂ ਸੀਗੀਆਂ, ਕਾਫੀ ਪੁਰਾਣੀਆਂ ਪਈਆਂ ਨੇ, ਤੇ ਹੁਣ ਨਵੀਆਂ ਜਿੰਨੀਆਂ ਘਟਣਗੀਆਂ ਉਨੀਆਂ ਨਵੀਆਂ ਲੈ ਆਵਾਂ। ਬਸ ਆਪਣੇ ਸੇਵਾਦਾਰ ਮੁੰਡੇ ਆਉਣ ਵਾਲੇ ਆ, ਬਸ ਉਹਨਾਂ ਨਾਲ ਟਾਈਮ ਆਪਣਾ ਸੱਤ ਸਵਾ ਸੱਤ ਦਾ ਦਿੱਤਾ ਹੋਇਆ ਸਾਰਿਆਂ ਨੂੰ। ਬਸ ਜਦੋਂ ਆ ਗਏ ਜਦੀ ਤੁਰ ਪੈਣਾ। ਸਮਾਨ ਸਮੂਨ ਤਾਂ ਰਾਤ ਹੀ ਲੋਡ ਕਰ ਲਿਆ ਸਾਰਾ ਕੁਛ, ਤੇ ਹੁਣ ਤਾਂ ਉਹ ਕੁਛ ਨਹੀਂ ਰਹਿੰਦਾ, ਬਸ ਤੁਰਨਾ ਹੀ ਆ। ਲਓ ਜੀ, ਟੈਂਕੀ ਕਰਾ ਲਈ ਫੁੱਲ ਆਪਾਂ ਪੂਰੀ, ਈ ਤੇ ਮਾਰੀ ਸੂਈ ਨਾ ਐਫ ਤੇ, ਐਫ ਦਾ ਫੁੱਲ, ਈ ਤਾਂ ਖਾਲੀ ਹੋ ਜਾਂਦਾ। ਅੰਗਰੇਜ਼ੀ 'ਚ ਸਾਲਾ ਹੱਥ ਕਮਜ਼ੋਰ ਹੀ ਰਹਿ ਜਾਂਦਾ ਕਈ ਵਾਰ। ਤੇ ਐਫ ਤੇ ਮਾਰੀ ਚੱਕ ਕੇ ਹੁਣ ਤਿੰਨ ਚਾਰ ਦਿਨ ਜਿੰਨੇ ਦਿਨ ਰਹਿਣਾ ਕੋਈ ਟੈਨਸ਼ਨ ਨਹੀਂ ਵੀ ਤੇਲ ਪਾਉਣਾ ਜਾਂ ਕੁਛ ਵੀ ਕਰਨਾ, ਆਰਾਮ ਨਾਲ ਜਿੱਧਰ ਨੂੰ ਮਰਜ਼ੀ ਮੂੰਹ ਚੱਕ ਕੇ ਤੁਰੇ ਫਿਰੋ। ਕੀ
ਐਨ ਟੈਂਪੂ ਤੇ ਬਿਠਾ ਦੇ ਮੁੰਡੇ ਨੂੰ ਮੂਹਰੇ ਯਾਰ।
ਕਿਹੜੇ ਨੂੰ?
ਹੂੰ, ਹਾਂ।
ਆਪਾਂ ਨੇ ਕੀ ਲੈਣਾ ਭੈਣ ਦਾ।
ਗਾਲਾਂ ਨਾ ਕੱਢਿਆ ਕਰੋ ਮੇਰੇ ਨਾਲ ਆ ਕੇ।
ਸਤਿ ਸ੍ਰੀ ਅਕਾਲ।
ਲਓ ਜੀ, ਪਹੁੰਚ ਗਏ ਭਗੌਰ ਸਾਹਿਬ। ਸਾਰੇ ਵੀਰਾਂ ਨੇ ਪ੍ਰਸ਼ਾਦਾ ਛਕ ਲਿਆ, ਸਾਰੀ ਸੰਗਤ ਨੇ, ਤੇ ਆਪੋ ਆਪਣੇ ਸਾਰਿਆਂ ਨੇ ਮੋਰਚੇ ਸੰਭਾਲ ਲਏ। ਮੇਰਾ ਮੋਰਚਾ ਇਹ ਹੁੰਦਾ ਕਿ ਇਹਨਾਂ ਨੂੰ ਕੋਈ ਵੀ ਸਮਾਨ ਘਟਣ ਨਹੀਂ ਦੇਣਾ, ਸਾਰਾ ਕੁਝ ਇਹਨਾਂ ਨੂੰ ਪੂਰਾ ਕਰਨਾ, ਚਾਹੇ ਨਿੱਕੀ ਤੋਂ ਨਿੱਕੀ ਚੀਜ਼ ਆ, ਚਾਹੇ ਵੱਡੀ ਤੋਂ ਵੱਡੀ ਚੀਜ਼ ਆ। ਖਾਣ ਨੂੰ ਪੀਣ ਨੂੰ ਸਾਰੇ ਅਰੇਂਜਮੈਂਟ ਕਰਕੇ ਦੇਣਾ ਇਹਨਾਂ ਦਾ, ਬੰਦੇ ਨਹੀਂ ਆਪਣੇ ਹੋਣੇ ਚਾਹੀਦੇ। ਤੇ ਉਹ ਭਾਂਡੇ ਧੋਈ ਜਾਂਦੇ ਆ, ਦੇਗੇ ਦੂਗੇ ਸਾਰਾ ਕੁਝ। ਤੇ ਅੱਜ ਦੀ ਰਾਤ ਦੀ ਡਿਸ਼ ਹੈਗੀ ਆ ਕੜੀ ਕੱਲਾ ਕੋਫਤੇ, ਮਲਾਈ ਕੋਫਤੇ, ਤੇ ਦੁੱਧ ਪਾ ਕੇ ਕੋਫਤੇ ਬਣਾਉਣੇ ਆ, ਨਾਲ ਚੌਲ ਬਣਾ ਦੇਣੇ ਆ, ਨਾਲ ਕੁਛ ਦੇਖਦੇ ਆ ਮਿੱਠੇ 'ਚ ਕੀ ਬਣਾਉਂਦੇ ਆ। ਹੁਣ ਕਈ ਵੀਰ ਕਹਿੰਦੇ ਆ ਵੀਰੇ ਵੀ ਲੰਗਰ ਦਾ ਦਿਖਾਉਣਾ ਨਹੀਂ ਚਾਹੀਦਾ। ਵੀਰੇ ਇਹ ਕਿਹੜਾ ਮੇਰਾ ਇਕੱਲੇ ਦਾ ਲੰਗਰ ਆ? ਜੇ ਮੇਰਾ ਇਕੱਲੇ ਦਾ ਲੰਗਰ ਹੁੰਦਾ ਮੈਂ ਫੇਰ ਰੋਕ ਵੀ ਫੇਰ ਕਹਿ ਦਿੰਦਾ ਹਨਾ ਵੀ ਮੈਂ ਸ਼ੋਬਾਜੀ ਕਰਦਾ। ਇਹ ਤਾਂ ਵੀਰੇ ਸਾਰੀ ਸੰਗਤ ਦਾ ਵਾ, ਮੇਰਾ ਤਾਂ ਕੁਛ ਵੀ ਨਹੀਂ ਹੈ ਇਹ 'ਚ ਵੀਰੇ। ਆਪਾਂ ਤਾਂ ਇੱਕ ਬੰਦ ਆਮ ਸੇਵਾ ਕਰਨ ਆਏ ਆ, ਸਾਡਾ ਤਾਂ ਕੁਛ ਨਹੀਂ ਹੈਗਾ, ਬਸ ਆਪਾਂ ਤਾਂ ਸੇਵਾਦਾਰ ਆ, ਸੇਵਾ ਕਰਨ ਆਏ ਆ ਬਸ, ਠੀਕ ਨੀ। ਸੇਵਾ ਕਰ ਚੱਲ ਰਹੀ ਆ। ਬੰਦੇ ਆਏ ਆ ਅਸੀਂ ਅੱਜ ਵੀਹ ਜਾਣੇ ਪਿੰਡੋਂ, ਪੰਜ ਹਲਵਾਈ ਆ ਜਿਨ੍ਹਾਂ 'ਚ, ਤੇ ਪੰਦਰਾਂ ਅਸੀਂ ਸੇਵਾਦਾਰ ਆ। ਤੇ ਤਿੰਨ ਦਿਨ ਰਹਿਣਾ ਹੁਣ ਇੱਥੇ, ਸੱਤ ਨੂੰ ਦੁਪਹਿਰੋਂ ਬਾਅਦ ਵਾਪਸੀ ਆ।
ਅੱਜ ਦਾ ਮੈਨਿਊ ਇਹ ਆ, ਕੱਲ੍ਹ ਦਾ ਮੈਨਿਊ ਸਵੇਰੇ ਬਣਾਉਣੀਆਂ ਪੂਰੀਆਂ ਛੋਲੇ, ਉਹ ਤੁਹਾਨੂੰ ਪਰਸੋਂ ਵਾਲੇ ਬਲੌਗ, ਕੱਲ੍ਹ ਨੂੰ ਨਹੀਂ ਦਿਖਣਾ, ਪਰਸੋਂ ਬਲੌਗ 'ਚ ਦਿਖੂਗਾ ਕੱਲ੍ਹ ਦਾ ਮੈਨਿਊ। ਹੁਣ ਦਾ ਮੈਨਿਊ ਤੁਹਾਨੂੰ ਦਿਖਾਤਾ, ਕਿਉਂਕਿ ਦੁਪਹਿਰ ਤੱਕ ਦਾ ਮੈਨਿਊ ਉੱਧਰ ਰੈਡੀ ਸੀਗਾ, ਉਹ ਉਹਨਾਂ ਨੇ ਬਣਾ ਲਿਆ। ਹੁਣ ਰਾਤ ਦਾ ਮੈਨਿਊ ਸਾਡੇ ਹਿੱਸੇ ਆ। ਰਾਤ ਨੂੰ ਦੇਖਦੇ ਆ ਮਿੱਠੇ 'ਚ ਜੇ ਕੁਝ ਬਣਾਉਣਾ ਹੋਇਆ, ਪਰ ਹਜੇ ਤਾਂ ਬਣੀ ਜਾਂਦੀਆਂ, ਜਲੇਬੀਆਂ ਕੱਢ ਰਹੇ ਆ ਸਾਰਾ ਕੁਝ। ਮੁੰਡੇ ਕੰਮ ਵਾਲੇ ਬਹੁਤ ਆ ਯਾਰ ਸਾਡੇ। ਆ ਆ ਗਏ ਗੱਦੇ, ਤੇ ਸਾਡਾ ਪੈਣ ਦਾ ਡੇਰਾ ਵੀ ਸਾਡੇ ਇੱਥੇ ਹੀ ਹੁੰਦਾ। ਮੈਂ ਨਾ ਕੁਲਫੀ ਲਈ ਤੇ ਮੈਂ ਕਿਹਾ ਕਿਤੇ ਜਿਵੇਂ ਆਪਣੇ ਉਹ ਪੁਰਾਣੇ ਟਾਈਮ ਦੇ ਵਿੱਚ ਨਹੀਂ, ਜਦੋਂ ਛੋਟੇ ਹੁੰਦੇ ਸੀਗੇ ਉਦੋਂ ਆਪਣੀਆਂ ਬੀਹਾਂ ਦੇ ਵਿੱਚ ਹੋਕਾ ਦੇ ਕੇ ਉਹ ਸਾਈਕਲ ਦੇ ਮਗਰ ਉਹ ਲੱਗੀ ਹੁੰਦੀ ਸੀ ਟੋਕਰੀ ਜੀ, ਫਰਿੱਜ ਜੀ ਹਨਾ, ਤੇ ਉਹ ਡਮਰੂ ਜਿਹਾ ਵਜਾਉਂਦਾ ਹੁੰਦਾ ਸੀ, ਬੜੀ ਵਧੀਆ ਲੱਗਦੀ ਹੁੰਦੀ ਸੀ। ਉਦੋਂ ਜ਼ਿਆਦਾ ਆਹੀ ਕੁਲਫੀਆਂ ਖਾਂਦੇ ਹੁੰਦੇ ਸੀ ਸਾਰੇ ਨਿੱਕੇ ਹੁੰਦੇ। ਬਸ ਸਭ ਤੋਂ ਵੱਡਾ ਤੋਹਫਾ ਹੁੰਦਾ ਸੀ ਇਹ ਕੁਲਫੀ ਉਦੋਂ ਮਿਲਣੀ ਖਾਣ ਨੂੰ ਹਨਾ। ਤੇ ਬਹੁਤ ਕਿੰਨੇ ਕੁ ਦੀ ਹੁੰਦੀ, ਪੰਜਾਹ ਰੁਪਏ, ਪੰਜਾਹ ਪੈਸੇ ਦੀ, ਪੱਚੀ ਪੈਸੇ ਦੀ, ਰੁਪਈਏ ਦੀ, ਬਸ ਉਹੀ ਸਭ ਤੋਂ ਮਹਿੰਗੀ ਲੱਗਦੀ। ਚਾਕਲੇਟ ਵਾਲੀ ਥੋੜ੍ਹੀ ਜਿਹੀ ਮਹਿੰਗੀ ਹੁੰਦੀ, ਚਾਕਲੇਟ ਵਾਲੀ ਦੋ ਰੁਪਈਏ ਦੀ, ਤਿੰਨ ਰੁਪਏ ਦੀ ਐਂ ਹੁੰਦੀ ਸੀ, ਪਰ ਆਹ ਸਭ ਤੋਂ ਸਸਤੀ ਹੁੰਦੀ ਸੀ ਨਾ। ਤੇ ਮੈਂ ਅੱਜ ਪਈ ਦੇਖੀ, ਮੈਂ ਕਿਹਾ ਲੈ ਲਈਏ, ਤੇ ਜਦ ਦੇਖੀ ਤਾਂ ਪਰ ਟੇਸਟ ਉਹ ਨਹੀਂ ਹੈਗਾ ਇਹਦਾ ਕੁਲਫੀ ਦਾ, ਫਰਕ ਆ, ਬਹੁਤ ਫਰਕ ਆ। ਮੈਂ ਕਿਹਾ ਚੱਲ ਪੁਰਾਣੀ ਯਾਦ ਕਰੀਏ ਹਨਾ, ਵੀ ਪੁਰਾਣੀ ਯਾਦਾਂ ਮੈਨੂੰ ਦੇਖ ਕੇ ਫਰਿੱਜ 'ਚ ਪਈ ਨੂੰ ਪਈ ਨੂੰ ਇਹਨੂੰ ਯਾਦ ਆਇਆ, ਪਰ ਪਰ ਹੋਇਆ ਨਹੀਂ। ਆਪਾਂ ਆਏ ਸੀ ਦੁੱਧ ਲੈਣ, ਦੁੱਧ ਸਾਨੂੰ ਚਾਹੀਦਾ ਸੀਗਾ ਕਿਉਂਕਿ ਕਾਸਟਰਡ ਬਣਾਉਣਾ, ਸੇਵੀਆਂ ਬਣਾ ਉਹ ਬਣਾਉਣੀਆਂ। ਸਰ ਗਿਆ, ਪੱਚੀ ਹੋ ਗਿਆ।
ਹਾਂ ਹਾਂ, ਸਾਢੇ ਸਤਾਰਾਂ ਸੌ।
ਚਲੋ ਲਓ ਜੀ, ਆਪਾਂ ਖਰੀਦ ਲਈ ਸਬਜ਼ੀ, ਟਮਾਟਰ, ਗੱਠੇ, ਘੀਆ ਕੋਫਤਿਆਂ ਲਈ। ਇਹ ਨਜ਼ਾਰਾ ਦਿੰਦੀ ਆ ਪੂਰਾ, ਦੇਖ ਲਓ। ਦੋ ਕੁਆਂਟਲ ਪਿਆਜ਼ ਹੋ ਗਿਆ, ਦੋ ਹੀ ਘੀਆ ਹੋ ਗਿਆ, ਡੇਢ ਕੁਆਂਟਲ ਕੱਦੂ ਉਹ ਹੋ ਗਿਆ ਟਮਾਟਰ, ਤੇ ਬਾਕੀ ਧਨੀਆ ਹੋ ਗਿਆ ਦਸ ਕਿੱਲੋ, ਤੇ ਹੋਰ ਸਮਾਨ ਵੀ ਕਿੰਨਾ ਲੱਦ ਲਿਆ, ਕੋਈ ਫਰਕ ਨਹੀਂ। ਥਾਰ 'ਚ ਵਿਚਾਰੀ 'ਚ ਸੈੱਟ ਨਹੀਂ ਸੀ ਹੁੰਦਾ, ਥਾਰ ਨੂੰ ਗੱਡੀ ਕਰਨੀ ਪੈਂਦੀ ਹੁੰਦੀ ਸੀ ਕਿਰਾਏ ਤੇ ਟੈਂਪੂ। ਹੋ ਗਿਆ ਪੂਰਾ?
ਨਹੀਂ ਹੋਇਆ।
ਕਿੰਨਾ ਕੁ ਰਹਿ ਗਿਆ?
ਦੋ ਕਿਲੋ ਮਿਰਚ ਦੇ।
ਮਿਰਚ ਰਹਿ ਗਈ। ਅੱਜ ਵੱਟਣ ਲੱਗੇ ਹੋਇਆ ਕੋਫਤੇ, ਬਣਨੀ ਆ ਰਾਤ ਨੂੰ ਕੜੀ ਕੋਫਤਾ, ਕੱਲ੍ਹ ਨੂੰ ਫੇਰ ਕੋਫਤੇ ਦੀ ਦਾਲਾਂ ਬਣਨੀਆਂ ਨੇ ਚਾਰ ਪੰਜ ਦੇਗੇ, ਤੇ ਸਾਰੀ ਇਕੱਠੀ ਹੋਈ ਵੀਡੀਓ ਪਾਵਾਂਗੇ ਹੁਣ ਕੱਲ੍ਹ ਨੂੰ। ਕੱਲ੍ਹ ਦੀ ਦੇਖ ਲਾਂਗੇ, ਜੇ ਬਣੀ ਤਾਂ ਅੱਡ ਬਣਾ ਦਾਂਗੇ। ਮੁੰਡੇ ਆਪਣੇ ਸੇਵਾ ਬਹੁਤ ਕਰਦੇ ਆ, ਆਪਾਂ ਤਾਂ ਗੱਲਾਂ ਮਾਰਨ ਵਾਲੇ ਆ, ਵਿਹਲੇ ਖੜਨ ਵਾਲੇ, ਸਮਾਨ ਲਿਆਉਣ ਵਾਲੇ ਬਸ।